ਘਰ ਦੀ ਦਹਿਲੀਜ਼ 'ਤੇ ਬੈਠੀ ਰੀਨਾ ਇੱਕ ਟੱਕ ਬਾਹਰ ਵੱਲ ਦੇਖਦੀ ਪਈ ਸੀ, ਜਿਵੇਂ ਕਿਸੇ ਦਾ ਇੰਤਜ਼ਾਰ ਹੋਵੇ। ਪਰ ਉਹ ਜਾਣਦੀ ਸੀ ਕਿ ਹੁਣ ਕੋਈ ਵਾਪਸ ਨਹੀਂ ਆਵੇਗਾ। ਅਜੇ, ਉਸਦਾ ਪਤੀ, ਉਸਦੀ ਦੁਨੀਆ, ਇੱਕ ਸੜਕ ਹਾਦਸੇ ਵਿੱਚ ਸਭ ਕੁਝ ਪਿੱਛੇ ਛੱਡ ਗਿਆ ਸੀ। ਰੀਨਾ ਦਾ ਜੀਵਨ ਇੱਥੇ ਹੀ ਠਹਿਰ ਗਿਆ ਸੀ। ਘਰ ਵਿੱਚ ਉਸਦੀ ਸੱਸ ਮਮਤਾ ਜੀ ਹੁਣ ਰੀਨਾ ਨੂੰ ਨੂੰਹ ਨਹੀਂ, ਸਗੋਂ ਇੱਕ ਬੋਝ ਸਮਝਣ ਲੱਗੀ ਸੀ। "ਵਿਧਵਾ ਔਰਤ ਘਰ ਵਿੱਚ ਹੋਵੇ ਤਾਂ ਸਾਇਆ ਵੀ ਡਰਦਾ ਹੈ।" ਉਹਨਾਂ ਨੇ ਇੱਕ ਵਾਰ ਇਹ ਗੱਲ ਗੁਆਂਢਣ ਨੂੰ ਕਹੀ ਸੀ ਅਤੇ ਇਹ ਗੱਲ ਅੱਗ ਵਾਂਗ ਸਾਰੇ ਪਿੰਡ ਵਿੱਚ ਫੈਲ ਗਈ। ਸੰਜੇ, ਰੀਨਾ ਦਾ ਦੇਵਰ, ਹੁਣੇ ਹੀ ਪੜ੍ਹਾਈ ਪੂਰੀ ਕਰਕੇ ਘਰ ਵਾਪਸ ਆਇਆ ਸੀ। ਉਹ ਰੀਨਾ ਦਾ ਬਹੁਤ ਸਤਿਕਾਰ ਕਰਦਾ ਸੀ, ਉਸਨੂੰ ਭਾਬੀ ਨਹੀਂ, ਮਾਂ ਵਰਗਾ ਦਰਜਾ ਦਿੰਦਾ ਸੀ। ਪਰ ਪਿੰਡ ਵਾਲਿਆਂ ਦੀ ਜ਼ੁਬਾਨ ਤਾਂ ਜਿਵੇਂ ਸਿਰਫ਼ ਜ਼ਹਿਰ ਹੀ ਉਗਲਣਾ ਜਾਣਦੀ ਸੀ। "ਨੂੰਹ ਜਵਾਨ ਹੈ, ਦੇਵਰ ਜਵਾਨ ਹੈ, ਸਾਰਾ ਦਿਨ ਘਰ ਵਿੱਚ ਦੋਵੇਂ ਇਕੱਲੇ ਹੀ ਰਹਿੰਦੇ ਹਨ। ਕੁਝ ਨਾ ਕੁਝ ਤਾਂ ਚੱਲ ਰਿਹਾ ਹੋਵੇਗਾ ਦੋਵਾਂ ਵਿਚਕਾਰ। ਹੁਣ ਤਾਂ ਸੰਜੇ ਲਈ ਰਿਸ਼ਤਾ ਵੀ ਮੁਸ਼ਕਿਲ ਹੋ ਜਾਵੇਗਾ।" ਇਹ ਗੱਲ ਹੌਲੀ-ਹੌਲੀ ਮਮਤਾ ਜੀ ਦੇ ਮਨ ਵਿੱਚ ਬੈਠਣ ਲੱਗੀ। ਆਖ਼ਰਕਾਰ ਇੱਕ ਦਿਨ ਉਹਨਾਂ ਨੇ ਰੀਨਾ ਨੂੰ ਸਿੱਧਾ ਕਹਿ ਦਿੱਤਾ, "ਰੀਨਾ, ਹੁਣ ਬਹੁਤ ਹੋ ਗਿਆ, ਤੂੰ ਆਪਣੇ ਪੇਕੇ ਘਰ ਚੱਲ ਜਾ। ਇਹ ਘਰ ਹੁਣ ਤੇਰਾ ਨਹੀਂ ਰਿਹਾ। ਜਦੋਂ ਤੇਰਾ ਪਤੀ ਨਹੀਂ, ਤਾਂ ਇਹ ਘਰ ਤੇਰਾ ਨਹੀਂ।" ਸੱਸ ਦੀਆਂ ਗੱਲਾਂ ਸੁਣ ਕੇ ਰੀਨਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਥੋੜ੍ਹੀ ਦੇਰ ਤੱਕ ਉਹ ਕੁਝ ਵੀ ਨਾ ਬੋਲ ਸਕੀ। ਫਿਰ ਹਿੰਮਤ ਕਰਕੇ ਹੌਲੀ ਜਿਹੀ ਬੋਲੀ, "ਮਾਂ ਜੀ, ਮੇਰੇ ਪੇਕੇ ਘਰ ਵਿੱਚ ਕੋਈ ਨਹੀਂ ਬਚਿਆ ਅਤੇ ਇਸ ਘਰ ਨੂੰ ਮੈਂ ਵੀ ਸੰਜੋਇਆ ਹੈ। ਅਜੇ ਨਾਲ ਸੁਪਨੇ ਦੇਖੇ ਹਨ ਇਸ ਵਿਹੜੇ ਵਿੱਚ।" "ਬੱਸ-ਬੱਸ ਬਹੂ, ਸੁਪਨੇ ਜਦੋਂ ਦੇਖੇ ਸੀ ਉਦੋਂ ਦੇਖੇ ਸੀ। ਹੁਣ ਇੱਕ ਵਿਧਵਾ ਔਰਤ ਨੂੰ ਸੁਪਨੇ ਨਹੀਂ ਦੇਖਣੇ ਚਾਹੀਦੇ।" ਉਸਦੀ ਸੱਸ ਮਮਤਾ ਜੀ ਦਾ ਚਿਹਰਾ ਨਫ਼ਰਤ ਅਤੇ ਗੁੱਸੇ ਨਾਲ ਲਾਲ ਹੋ ਗਿਆ। ਇੱਧਰ ਪਿੰਡ ਵਾਲਿਆਂ ਦੀ ਨਜ਼ਰ ਵੀ ਹੁਣ ਰੀਨਾ 'ਤੇ ਬਹੁਤ ਜ਼ਿਆਦਾ ਸ਼ੱਕ ਨਾਲ ਭਰੀ ਹੁੰਦੀ ਸੀ। ਉਹ ਖੇਤ ਜਾਵੇ ਤਾਂ ਔਰਤਾਂ ਖੁਸਰ-ਫੁਸਰ ਕਰਨ, ਬਾਜ਼ਾਰ ਜਾਵੇ ਤਾਂ ਮਰਦ ਘੂਰਨ ਅਤੇ ਜਦੋਂ ਰਸੋਈ ਵਿੱਚ ਚੁੱਲ੍ਹਾ ਜਗਾਵੇ ਤਾਂ ਉਸਦੀ ਸੱਸ ਮਮਤਾ ਜੀ ਕਵੇ, "ਬਹੂ, ਹੁਣ ਕਿਸਦੇ ਲਈ ਛੱਪਣ ਭੋਗ ਬਣਾਉਂਦੀ ਪਈ ਹੈਂ? ਹੁਣ ਤਾਂ ਤੇਰਾ ਪਤੀ ਵੀ ਨਹੀਂ ਰਿਹਾ।" ਸੱਸ ਦੀਆਂ ਗੱਲਾਂ ਸੁਣ ਕੇ ਰੀਨਾ ਦੀਆਂ ਅੱਖਾਂ ਵਿੱਚ ਹੰਝੂ ਉਤਰ ਆਉਂਦੇ। ਉਹ ਸਿਰਫ਼ 25 ਸਾਲ ਦੀ ਸੀ, ਪਰ ਸਮਾਜ ਨੇ ਉਸਨੂੰ 50 ਸਾਲ ਦੀ ਬਣਾ ਦਿੱਤਾ ਸੀ। ਸੰਜੇ, ਜੋ ਕਿਤੇ ਨਾ ਕਿਤੇ ਆਪਣੀ ਮਾਂ ਦੀਆਂ ਹਰਕਤਾਂ ਦੇਖ ਰਿਹਾ ਸੀ, ਉਸਨੇ ਇੱਕ ਦਿਨ ਆਪਣੀ ਮਾਂ ਨੂੰ ਕਿਹਾ, "ਮਾਂ, ਭਾਬੀ 'ਤੇ ਸ਼ੱਕ ਕਰਨਾ ਬੰਦ ਕਰੋ। ਉਹ ਅਜਿਹੀ ਨਹੀਂ ਹੈ। ਤੁਸੀਂ ਇਸ ਘਰ ਵਿੱਚ ਜ਼ਹਿਰ ਕਿਉਂ ਘੋਲਦੇ ਪਏ ਹੋ?" ਸੰਜੇ ਦੀਆਂ ਗੱਲਾਂ ਸੁਣ ਕੇ ਉਸਦੀ ਮਾਂ ਮਮਤਾ ਜੀ ਹੋਰ ਭੜਕ ਗਈ ਅਤੇ ਗੁੱਸੇ ਵਿੱਚ ਉਸਨੂੰ ਝਿੜਕਦੇ ਹੋਏ ਬੋਲੀ, "ਸੰਜੇ, ਤੂੰ ਚੁੱਪ ਰਹਿ। ਔਰਤਾਂ ਦੇ ਦੁੱਖ ਨਾਲੋਂ ਸਮਾਜ ਦੀ ਇੱਜ਼ਤ ਵੱਡੀ ਹੁੰਦੀ ਹੈ ਅਤੇ ਜੇ ਤੂੰ ਹੀ ਉਸਦੀ ਢਾਲ ਬਣ ਗਿਆ ਤਾਂ ਲੋਕ ਇਹੀ ਕਹਿਣਗੇ ਨਾ ਕਿ ਦੇਵਰ ਭਾਬੀ ਵਿੱਚ ਕੁਝ ਤਾਂ ਹੈ।" ਸੰਜੇ ਆਪਣੀ ਮਾਂ ਤੋਂ ਬਿਲਕੁਲ ਉਲਟ ਸੀ। ਮਾਂ ਦੀਆਂ ਅਜਿਹੀਆਂ ਘਟੀਆ ਗੱਲਾਂ ਸੁਣ ਕੇ ਚਿੜਦੇ ਹੋਏ ਬੋਲਿਆ, "ਤਾਂ ਕੀ ਕਰੀਏ ਮਾਂ, ਉਸਨੂੰ ਘਰੋਂ ਕੱਢ ਦੇਈਏ?"
ਬਿਨਾਂ ਇੱਕ ਪਲ ਗਵਾਏ ਮਮਤਾ ਜੀ ਨੇ ਕਿਹਾ, "ਹਾਂ ਤਾਂ ਠੀਕ ਹੈ ਮਾਂ, ਫਿਰ ਮੈਂ ਵੀ ਇਸ ਘਰ ਨੂੰ ਛੱਡ ਦਿਆਂਗਾ, ਕਿਉਂਕਿ ਜਿੱਥੇ ਇੱਕ ਬੇਗੁਨਾਹ ਔਰਤ ਦਾ ਅਪਮਾਨ ਹੁੰਦਾ ਹੈ, ਉੱਥੇ ਮੇਰਾ ਰਹਿਣਾ ਮੁਸ਼ਕਿਲ ਹੈ।" ਉਸਦੀ ਮਾਂ ਕੁਝ ਨਹੀਂ ਬੋਲੀ। ਸੰਜੇ ਕਮਰੇ ਵਿੱਚੋਂ ਚੱਲ ਗਿਆ ਅਤੇ ਰੀਨਾ ਚੁੱਪਚਾਪ ਦੋਵਾਂ ਦੀਆਂ ਗੱਲਾਂ ਸੁਣ ਕੇ ਹੰਝੂ ਪੀ ਕੇ ਕੰਮ ਕਰ ਰਹੀ ਸੀ। ਰੀਨਾ ਦੀ ਇਹੀ ਚੁੱਪੀ ਉਸਦੇ ਲਈ ਕਾਲ ਬਣ ਗਈ। ਇੱਕ ਸ਼ਾਮ ਪਿੰਡ ਦੀ ਪੰਚਾਇਤ ਬੈਠੀ। ਮੁੱਦਾ ਰੀਨਾ ਦਾ ਸੀ। ਰੀਨਾ ਵਿਚਾਰੀ ਚੁੱਪਚਾਪ ਨਜ਼ਰਾਂ ਝੁਕਾਈ ਸਭ ਦੇ ਸਾਹਮਣੇ ਖੜ੍ਹੀ ਰਹੀ। ਉਦੋਂ ਤੱਕ ਇੱਕ ਬਜ਼ੁਰਗ ਨੇ ਕਿਹਾ, "ਇੱਕ ਵਿਧਵਾ ਜਵਾਨ ਔਰਤ ਅਤੇ ਦੇਵਰ ਇੱਕੋ ਘਰ ਵਿੱਚ ਰਹਿਣ, ਇਹ ਤਾਂ ਮਰਿਆਦਾ ਦੇ ਖ਼ਿਲਾਫ਼ ਹੈ। ਇਸ ਨਾਲ ਸਾਡੀਆਂ ਭੈਣਾਂ-ਧੀਆਂ 'ਤੇ ਵੀ ਮਾੜਾ ਅਸਰ ਪਵੇਗਾ। ਉਸਨੂੰ ਪਿੰਡ ਵਿੱਚੋਂ ਕੱਢੋ।" ਸਭ ਨੇ ਉਸਦਾ ਸਮਰਥਨ ਵੀ ਕੀਤਾ। ਉਦੋਂ ਸੰਜੇ ਖੜ੍ਹਾ ਹੋਇਆ, "ਜੇ ਮੇਰੀ ਭਾਬੀ ਨੂੰ ਪਿੰਡ ਵਿੱਚੋਂ ਕੱਢਿਆ ਗਿਆ ਤਾਂ ਮੈਂ ਵੀ ਉਸਦੇ ਨਾਲ ਜਾਵਾਂਗਾ।" ਸੰਜੇ ਦੀ ਗੱਲ ਸੁਣ ਕੇ ਪੰਚਾਇਤ ਵਿੱਚ ਖੁਸਰ-ਫੁਸਰ ਹੋਈ, "ਤਾਂ ਕੀ ਤੂੰ ਉਸ ਨਾਲ ਵਿਆਹ ਕਰਾਏਂਗਾ?" ਕਿਸੇ ਨੇ ਜ਼ਹਿਰ ਉਗਲਿਆ। ਸੰਜੇ ਸੁੰਨ ਰਹਿ ਗਿਆ। ਉਸਨੇ ਰੀਨਾ ਵੱਲ ਦੇਖਿਆ ਤਾਂ ਉਹ ਰੋਂਦੀ ਨੇ ਸਿਰ ਝੁਕਾ ਲਿਆ ਅਤੇ ਹੌਲੀ ਜਿਹੀ ਬੋਲੀ, "ਮੈਂ ਵਿਧਵਾ ਹਾਂ, ਪਰ ਕੁਲਟਾ ਨਹੀਂ।" ਉਸਦੀ ਆਵਾਜ਼ ਕੰਬ ਰਹੀ ਸੀ, ਪਰ ਪਹਿਲੀ ਵਾਰ ਉਸ ਨੇ ਚੁੱਪੀ ਤੋੜੀ ਸੀ। ਬਿਨਾਂ ਕੋਈ ਫ਼ੈਸਲਾ ਲਏ ਪੰਚਾਇਤ ਖ਼ਤਮ ਹੋ ਗਈ। ਪਰ ਉਸੇ ਰਾਤ ਰੀਨਾ ਨੇ ਸੱਸ ਦੇ ਕਮਰੇ ਵਿੱਚ ਜਾ ਕੇ ਕਿਹਾ, "ਮਾਂ ਜੀ, ਜੇ ਤੁਸੀਂ ਕਹੋ ਤਾਂ ਮੈਂ ਚਲੀ ਜਾਂਦੀ ਹਾਂ। ਪਰ ਇੱਕ ਗੱਲ ਦੱਸੋ, ਜਦੋਂ ਤੁਹਾਡਾ ਸੁਹਾਗ ਗਿਆ ਸੀ ਤਾਂ ਕੀ ਕਿਸੇ ਨੇ ਤੁਹਾਨੂੰ ਇੰਜ ਹੀ ਘਰੋਂ ਕੱਢ ਦਿੱਤਾ ਸੀ?" ਰੀਨਾ ਦੀ ਗੱਲ ਸੁਣ ਕੇ ਮਮਤਾ ਜੀ ਸੁੰਨ ਰਹਿ ਗਈ। ਰੀਨਾ ਨੇ ਅੱਗੇ ਕਿਹਾ, "ਤੁਹਾਨੂੰ ਤਾਂ ਲੋਕਾਂ ਨੇ ਸਹਾਰਾ ਦਿੱਤਾ ਸੀ, ਪਰ ਮੈਨੂੰ? ਮੈਨੂੰ ਸਿਰਫ਼ ਸ਼ੱਕ ਹੀ ਮਿਲਿਆ। ਮੇਰੀ ਕੀ ਗ਼ਲਤੀ, ਸਿਰਫ਼ ਇਹੀ ਕਿ ਮੈਂ ਜਵਾਨ ਹਾਂ?" ਉਸਦੀ ਸੱਸ ਨੇ ਕਿਹਾ, "ਤੂੰ ਸਵਾਲ ਕਰਦੀ ਪਈ ਹੈਂ ਮੇਰੇ ਤੋਂ?" "ਨਹੀਂ ਮਾਂ ਜੀ, ਮੈਂ ਸਿਰਫ਼ ਆਪਣੇ ਲਈ ਇੱਕ ਕੋਨਾ ਮੰਗ ਰਹੀ ਹਾਂ, ਜਿੱਥੇ ਮੈਂ ਸਾਹ ਲੈ ਸਕਾਂ, ਮਰਿਆਦਾ ਵਿੱਚ, ਇੱਜ਼ਤ ਨਾਲ ਆਪਣੀ ਜ਼ਿੰਦਗੀ ਗੁਜ਼ਾਰ ਸਕਾਂ। ਤੁਹਾਨੂੰ ਪਤਾ ਹੈ ਨਾ, ਮੇਰਾ ਤਾਂ ਪੇਕਾ ਘਰ ਵੀ ਨਹੀਂ ਹੈ। ਮੇਰੇ ਮਾਂ-ਬਾਪ ਵੀ ਗੁਜ਼ਰ ਗਏ ਹਨ। ਕੋਈ ਨਹੀਂ ਹੈ ਮੇਰੇ ਪੇਕੇ ਘਰ ਵਿੱਚ। ਮੈਂ ਕਿੱਥੇ ਜਾਵਾਂਗੀ? ਇੱਕ ਵਾਰ ਮੇਰੀ ਜਗ੍ਹਾ 'ਤੇ ਰਹਿ ਕੇ ਸੋਚੋ।" ਰੀਨਾ ਦੀਆਂ ਗੱਲਾਂ ਸੁਣ ਕੇ ਮਮਤਾ ਜੀ ਨੇ ਉਸਨੂੰ ਧਿਆਨ ਨਾਲ ਦੇਖਿਆ ਤਾਂ ਅਜਿਹਾ ਲੱਗਾ ਜਿਵੇਂ ਸਾਰੀ ਦੁਨੀਆ ਦਾ ਦਰਦ, ਤੜਫ਼, ਦੁੱਖ, ਤਕਲੀਫ਼ਾਂ ਨੇ ਉਸਨੂੰ ਘੇਰਿਆ ਹੋਇਆ ਹੈ ਅਤੇ ਉਹ ਵਿਚਾਰੀ ਮਾਸੂਮ ਜਿਹੀ ਸਭ ਕੁਝ ਬਰਦਾਸ਼ਤ ਕਰ ਰਹੀ ਸੀ। ਖੂਨ ਦੇ ਹੰਝੂ ਪੀ ਕੇ ਇਸ ਘਰ ਵਿੱਚ ਰਹਿ ਰਹੀ ਸੀ, ਕਿਉਂਕਿ ਉਸਦਾ ਕੋਈ ਠਿਕਾਣਾ ਨਹੀਂ ਸੀ। ਸ਼ਾਇਦ ਪਹਿਲੀ ਵਾਰ ਉਸਦੀ ਸੱਸ ਮਮਤਾ ਜੀ।
ਰੀਨਾ ਦੀ ਤਕਲੀਫ਼ ਨੂੰ ਸਮਝ ਪਾਈ। ਇਸ ਲਈ ਉਹਨਾਂ ਨੇ ਰੀਨਾ ਨੂੰ ਘਰੋਂ ਬਾਹਰ ਨਹੀਂ ਕੱਢਿਆ ਅਤੇ ਸ਼ਾਂਤ ਹੋ ਗਈ। ਰੀਨਾ ਨੇ ਵੀ ਆਪਣੇ ਆਪ ਨੂੰ ਘਰ ਦੇ ਕੰਮਾਂ ਵਿੱਚ ਡੁਬੋ ਲਿਆ। ਸਵੇਰੇ ਜਲਦੀ ਉੱਠ ਕੇ ਪਾਠ-ਪੂਜਾ, ਨਾਸ਼ਤਾ, ਫਿਰ ਦੁਪਹਿਰ ਦਾ ਖਾਣਾ ਅਤੇ ਜੋ ਖਾਲੀ ਸਮਾਂ ਬਚਦਾ, ਉਸ ਵਿੱਚ ਸਿਲਾਈ-ਕਢਾਈ। ਉਹ ਕਿਸੇ 'ਤੇ ਬੋਝ ਨਹੀਂ ਬਣਨਾ ਚਾਹੁੰਦੀ ਸੀ, ਪਰ ਲੋਕਾਂ ਨੂੰ ਉਸਦੀ ਮਿਹਨਤ ਨਹੀਂ, ਉਸਦਾ ਵਿਧਵਾਪਣ ਦਿਖਦਾ ਸੀ। ਇੱਕ ਦਿਨ ਪਿੰਡ ਦੇ ਠਾਕੁਰ ਦੇ ਪੁੱਤ ਰਿੰਕੂ ਨੇ ਭਰੇ ਬਾਜ਼ਾਰ ਵਿੱਚ ਰੀਨਾ ਨਾਲ ਬਦਤਮੀਜ਼ੀ ਕਰ ਦਿੱਤੀ। "ਕੀ ਗੱਲ ਹੈ ਭਾਬੀ ਜੀ, ਇਕੱਲੀ ਹੋ, ਜਵਾਨ ਹੋ, ਜੇ ਦੇਵਰ ਕੁਝ ਨਹੀਂ ਕਰਦਾ ਤਾਂ ਅਸੀਂ ਹੈਂ ਨਾ।" ਉਸਦੀਆਂ ਅੱਖਾਂ ਵਿੱਚ ਗੰਦਗੀ ਸੀ। ਉਸਨੇ ਰੀਨਾ ਦੀ ਸਾੜੀ ਦਾ ਪੱਲੂ ਖਿੱਚਣ ਦੀ ਕੋਸ਼ਿਸ਼ ਕੀਤੀ। ਰੀਨਾ ਨੇ ਤੁਰੰਤ ਇੱਕ ਜ਼ੋਰਦਾਰ ਥੱਪੜ ਜੜ ਦਿੱਤਾ। ਸਾਰਾ ਬਾਜ਼ਾਰ ਸੁੰਨ ਸੀ। ਰਿੰਕੂ ਨੂੰ ਆਪਣੀ ਬੜੀ ਬੇਇੱਜ਼ਤੀ ਮਹਿਸੂਸ ਹੋਈ ਤਾਂ ਉਹ ਗਰਜਦੇ ਹੋਏ ਬੋਲਿਆ, "ਇਹ ਤੂੰ ਵਿਧਵਾ ਹੋ ਕੇ ਇੰਨੀ ਅੱਗ ਦਿਖਾ ਰਹੀ ਹੈਂ?" ਰਿੰਕੂ ਜਿਵੇਂ ਹੀ ਅੱਗੇ ਵਧਿਆ, ਰੀਨਾ ਨੇ ਇੱਕ ਹੋਰ ਜ਼ੋਰਦਾਰ ਥੱਪੜ ਮਾਰਿਆ। ਸ਼ਾਮ ਨੂੰ ਠਾਕੁਰ ਨੇ ਪੰਚਾਇਤ ਬੁਲਾ ਲਈ। ਰਿੰਕੂ ਨੇ ਸਭ ਦੇ ਸਾਹਮਣੇ ਝੂਠ ਬੋਲਿਆ ਕਿ ਰੀਨਾ ਨੇ ਖ਼ੁਦ ਮੈਨੂੰ ਬੁਲਾਇਆ ਸੀ, ਕਿਹਾ ਸੀ ਕਿ ਇਕੱਲਾਪਣ ਨਹੀਂ ਕੱਟਦਾ, ਮੈਂ ਮਨ੍ਹਾ ਕੀਤਾ ਤਾਂ ਮੈਨੂੰ ਥੱਪੜ ਮਾਰ ਦਿੱਤਾ। ਕੁਝ ਪਿੰਡ ਵਾਲਿਆਂ ਨੇ ਕਿਹਾ, "ਅਸੀਂ ਤਾਂ ਖ਼ੁਦ ਦੇਖਿਆ ਰੀਨਾ ਨੂੰ ਰਿੰਕੂ ਨਾਲ ਗੱਲਾਂ ਕਰਦੇ ਹੋਏ।" ਹੁਣ ਸਭ ਰੀਨਾ ਦੇ ਖ਼ਿਲਾਫ਼ ਖੜ੍ਹੇ ਹੋ ਗਏ। ਸੰਜੇ ਨੇ ਗੁੱਸੇ ਵਿੱਚ ਕਿਹਾ, "ਜਿਸ ਨੇ ਵੀ ਇਹ ਘਟੀਆ ਗੱਲ ਫੈਲਾਈ ਹੈ, ਜਿਸ ਨੇ ਵੀ ਮੇਰੀ ਭਾਬੀ ਦੀ ਇੱਜ਼ਤ 'ਤੇ ਉਂਗਲ ਉਠਾਈ ਹੈ, ਉਹ ਮੇਰਾ ਸਾਹਮਣਾ ਕਰੇ।" "ਫਿਰ ਤੂੰ ਆਪਣੀ ਵਿਧਵਾ ਭਾਬੀ ਦੀ ਰਖਵਾਲੀ ਕਰੇਂਗਾ?" ਕਿਸੇ ਨੇ ਫਿਰ ਇਹ ਗੱਲ ਕੀਤੀ। ਸੰਜੇ ਨੂੰ ਗੁੱਸਾ ਆਇਆ। "ਹਾਂ, ਕਰਾਂਗਾ, ਕਿਉਂਕਿ ਜਦੋਂ ਭਰਾ ਮੇਰਾ ਗੁਜ਼ਰ ਗਿਆ ਹੈ ਤਾਂ ਦੇਵਰ ਦਾ ਵੀ ਫ਼ਰਜ਼ ਹੁੰਦਾ ਹੈ ਕਿ ਉਹ ਆਪਣੀ ਭਾਬੀ ਦੀ ਲਾਜ ਰੱਖੇ। ਇਹ ਰਿਸ਼ਤੇ ਸਿਰਫ਼ ਖ਼ੂਨ ਦੇ ਨਹੀਂ, ਇੱਜ਼ਤ ਨਾਲ ਵੀ ਚੱਲਦੇ ਹਨ।" ਭਰੀ ਪੰਚਾਇਤ ਵਿੱਚ ਰੋਜ਼-ਰੋਜ਼ ਬੇਇੱਜ਼ਤ ਹੋ ਕੇ ਰੀਨਾ ਟੁੱਟ ਗਈ ਸੀ। ਅੱਜ ਵੀ ਪੰਚਾਇਤ ਬਿਨਾਂ ਨਤੀਜੇ ਦੇ ਖ਼ਤਮ ਹੋ ਗਈ। ਰੀਨਾ ਰਾਤ ਨੂੰ ਇਕੱਲੀ ਛੱਤ 'ਤੇ ਬੈਠ ਕੇ ਹੰਝੂ ਵਹਾਉਂਦੀ ਹੋਈ ਆਪਣੇ ਆਪ ਨੂੰ ਕੋਸ ਰਹੀ ਸੀ, "ਮੈਂ ਜਿਉਂਦੀ ਹੀ ਕਿਉਂ ਹਾਂ? ਭਗਵਾਨ ਮੈਨੂੰ ਚੁੱਕ ਕਿਉਂ ਨਹੀਂ ਲੈਂਦਾ?" ਉਦੋਂ ਸੰਜੇ ਵੀ ਛੱਤ 'ਤੇ ਆਇਆ। "ਭਾਬੀ, ਤੁਸੀਂ ਰੋ ਰਹੇ ਹੋ?" "ਸੰਜੇ, ਮੈਂ ਹੁਣ ਥੱਕ ਚੁੱਕੀ ਹਾਂ। ਹਰ ਰੋਜ਼ ਮੈਨੂੰ ਸਾਬਤ ਕਰਨਾ ਪੈਂਦਾ ਹੈ ਕਿ ਮੈਂ ਕਿਹੋ ਜਿਹੀ ਔਰਤ ਹਾਂ। ਹਰ ਦਿਨ ਲੋਕ ਆਪਣੀਆਂ ਅੱਖਾਂ ਨਾਲ ਮੇਰੀ ਇੱਜ਼ਤ ਨਾਪਦੇ ਹਨ।" ਰੀਨਾ ਦਾ ਰੋਣਾ ਦੇਖ ਕੇ ਸੰਜੇ ਵੀ ਦੁਖੀ ਹੋ ਗਿਆ। ਉਸ ਨੇ ਕਿਹਾ, "ਭਾਬੀ, ਹੁਣ ਚਿੰਤਾ ਨਾ ਕਰੋ, ਮੈਂ ਤੁਹਾਡੇ ਨਾਲ ਹਾਂ ਅਤੇ ਹੁਣ ਤਾਂ ਮਾਂ ਵੀ ਤੁਹਾਡੇ ਨਾਲ ਹੈ। ਫਿਰ ਇਹ ਪਿੰਡ ਵਾਲੇ ਕੀ ਹਨ? ਅੱਜ ਨਹੀਂ ਤਾਂ ਕੱਲ੍ਹ ਇਹ ਵੀ ਸਭ ਕੁਝ ਭੁੱਲ ਜਾਣਗੇ। ਸਭ ਸਮੇਂ ਦਾ ਖੇਡ ਹੈ ਭਾਬੀ, ਤੁਸੀਂ ਬੱਸ ਹਿੰਮਤ ਨਾ ਹਾਰੋ।" "ਪਰ ਕਦੋਂ ਤੱਕ ਸੰਜੇ, ਕਦੋਂ ਤੱਕ? ਕਦੋਂ ਤੱਕ ਮੈਂ ਲੋਕਾਂ ਦੇ ਤਾਅਨੇ ਸੁਣਦੀ ਰਹਾਂਗੀ? ਮੇਰੇ ਚੱਕਰ ਵਿੱਚ ਤੂੰ ਵੀ ਪੀਸ ਰਿਹਾ ਹੈਂ।" ਮਮਤਾ ਜੀ ਦੂਰੋਂ ਇਹ ਸਭ ਦੇਖ ਰਹੀ ਸੀ। ਰੀਨਾ ਦੀ ਗੱਲ ਸੁਣ ਕੇ ਉਹਨਾਂ ਦਾ ਦਿਲ ਭਿੱਜ ਗਿਆ।
ਉਹ ਮਨ ਹੀ ਮਨ ਸੋਚਣ ਲੱਗੀ ਕਿ ਇਹ ਔਰਤ ਗਲਤ ਨਹੀਂ, ਫਿਰ ਮੈਂ ਇਸਨੂੰ ਕਿੰਨਾ ਕੋਸਦੀ ਰਹੀ, ਕਿੰਨਾ ਦੁੱਖ ਸਹਿ ਰਹੀ ਹੈ ਬਿਚਾਰੀ। ਮਮਤਾ ਜੀ ਪਹਿਲਾਂ ਜਿੰਨੀ ਹੀ ਲੋਕਾਂ ਦੀਆਂ ਗੱਲਾਂ ਸੁਣ ਕੇ ਰੀਨਾ ਤੋਂ ਜਲਦੀ ਸੀ, ਹੁਣ ਉਨੀ ਹੀ ਰੀਨਾ ਨੂੰ ਦੇਖ ਕੇ ਉਨ੍ਹਾਂ ਅੰਦਰ ਮਮਤਾ ਜਾਗਦੀ ਸੀ। ਸਵੇਰੇ ਉਨ੍ਹਾਂ ਨੇ ਰੀਨਾ ਲਈ ਪਹਿਲੀ ਵਾਰ ਚਾਹ ਬਣਾਈ। "ਲੈ ਬਹੂ, ਪੀ ਲੈ ਮੇਰੇ ਵੱਲੋਂ।" ਰੀਨਾ ਹੈਰਾਨ ਸੀ, "ਮਾਂ ਜੀ, ਤੁਸੀਂ?" "ਹਾਂ ਬਹੂ, ਮਾਫ਼ ਕਰ ਦੇ ਮੈਨੂੰ। ਤੂੰ ਸੱਚਮੁੱਚ ਵੱਡੇ ਦਿਲ ਵਾਲੀ ਔਰਤ ਹੈਂ। ਸਮਾਜ ਨੇ ਤੈਨੂੰ ਕਿੰਨਾ ਨੀਚਾ ਦਿਖਾਇਆ, ਪਰ ਤੂੰ ਝੁਕੀ ਨਹੀਂ।" ਸੱਸ ਦੀਆਂ ਗੱਲਾਂ ਸੁਣ ਕੇ ਰੀਨਾ ਨੂੰ ਸਕੂਨ ਮਿਲਿਆ ਕਿ ਘੱਟੋ-ਘੱਟ ਇਸ ਘਰ ਦੇ ਲੋਕ ਤਾਂ ਮੈਨੂੰ ਸਮਝਣ ਲੱਗੇ। ਪਰ ਕਹਾਣੀ ਹਜੇ ਖ਼ਤਮ ਨਹੀਂ ਹੋਈ ਸੀ, ਕਿਉਂਕਿ ਠਾਕੁਰ ਅਤੇ ਰਿੰਕੂ ਦੀਆਂ ਨਜ਼ਰਾਂ ਵਿੱਚ ਹਜੇ ਵੀ ਰੀਨਾ ਖਟਕ ਰਹੀ ਸੀ। ਰੀਨਾ ਨੇ ਰਿੰਕੂ ਨੂੰ ਥੱਪੜ ਮਾਰਿਆ ਸੀ, ਸਗੋਂ ਉਸਦੇ ਘਮੰਡ ਨੂੰ ਤੋੜਿਆ ਸੀ। ਠਾਕੁਰ ਅਤੇ ਰਿੰਕੂ ਦੇ ਮਨ ਵਿੱਚ ਬਦਲੇ ਦੀ ਅੱਗ ਸੜ ਰਹੀ ਸੀ। ਇਸ ਔਰਤ ਨੇ ਸਾਡੇ ਖ਼ਾਨਦਾਨ ਦੀ ਨੱਕ ਕਟਵਾ ਦਿੱਤੀ। ਹੁਣ ਇਸਦਾ ਅਜਿਹਾ ਹਾਲ ਕਰਾਂਗੇ ਕਿ ਖ਼ੁਦ ਨੂੰ ਸ਼ੀਸ਼ੇ ਵਿੱਚ ਦੇਖਣ ਤੋਂ ਵੀ ਡਰ ਜਾਵੇਗੀ। ਰਿੰਕੂ ਨੇ ਪਿੰਡ ਦੇ ਹੀ ਇੱਕ ਨਸ਼ੇੜੀ ਹਰੀਆ ਨੂੰ ਬੁਲਾਇਆ ਅਤੇ ਕਿਹਾ, "ਸੁਣ ਹਰੀਆ, ਕੰਮ ਤਾਂ ਆਸਾਨ ਹੈ। ਰਾਤ ਨੂੰ ਰੀਨਾ ਦੇ ਘਰ ਵਿੱਚ ਵੜਨਾ ਹੈ ਅਤੇ ਰੀਨਾ ਨੂੰ ਬਦਨਾਮ ਕਰਨਾ ਹੈ। ਬਾਕੀ ਕੰਮ ਪੰਚਾਇਤ ਕਰ ਦੇਵੇਗੀ।" ਹਰੀਆ ਨੂੰ ਸ਼ਰਾਬ ਅਤੇ ਪੈਸਿਆਂ ਦੇ ਲਾਲਚ ਦੇ ਕੇ ਰਾਜ਼ੀ ਕਰ ਲਿਆ ਗਿਆ। ਰਾਤ ਨੂੰ ਜਦੋਂ ਰੀਨਾ ਆਪਣੇ ਕਮਰੇ ਵਿੱਚ ਸੁੱਤੀ ਹੋਈ ਸੀ, ਉਦੋਂ ਖਿੜਕੀ ਦੀ ਕੁੰਡੀ ਤੋੜ ਕੇ ਹਰੀਆ ਅੰਦਰ ਆਇਆ। ਪਰ ਰੀਨਾ ਦੀ ਨੀਂਦ ਹਲਕੀ ਸੀ। ਆਹਟ ਸੁਣਦਿਆਂ ਹੀ ਉਹ ਜਾਗ ਗਈ। "ਕੌਣ ਹੈ?" ਡਰਦੇ ਹੋਏ ਉਸਨੇ ਟਾਰਚ ਜਗਾਈ ਤਾਂ ਹਰੀਆ ਉਸ 'ਤੇ ਝਪਟਿਆ। ਰੀਨਾ ਨੇ ਵੀ ਪੂਰੀ ਤਾਕਤ ਨਾਲ ਆਪਣੇ ਆਪ ਨੂੰ ਛੁਡਾਇਆ ਅਤੇ ਨੇੜੇ ਪਏ ਡੰਡੇ ਨਾਲ ਹਰੀਆ ਦੇ ਸਿਰ 'ਤੇ ਮਾਰਿਆ। ਹਰੀਆ ਦੇ ਸਿਰ ਵਿੱਚੋਂ ਖ਼ੂਨ ਵਹਿਣ ਲੱਗਾ ਤਾਂ ਉਹ ਡਰ ਕੇ ਭੱਜ ਨਿਕਲਿਆ। ਅਗਲੇ ਦਿਨ ਫਿਰ ਪੰਚਾਇਤ ਬੈਠੀ, ਫਿਰ ਰੀਨਾ ਦਾ ਅਪਮਾਨ। ਸਵੇਰੇ-ਸਵੇਰੇ ਹੀ ਠਾਕੁਰ ਨੇ ਸਾਰੇ ਪਿੰਡ ਵਿੱਚ ਢਿੰਡੋਰਾ ਪਿਟਵਾ ਦਿੱਤਾ ਕਿ ਰੀਨਾ ਦੇ ਕਮਰੇ ਵਿੱਚੋਂ ਇੱਕ ਆਦਮੀ ਨੂੰ ਭੱਜਦੇ ਹੋਏ ਦੇਖਿਆ ਗਿਆ ਹੈ। ਹੁਣ ਪੰਚਾਇਤ ਹੀ ਫੈਸਲਾ ਕਰੇਗੀ। ਪੰਚਾਇਤ ਲੱਗੀ ਤਾਂ ਰਿੰਕੂ ਬੋਲਿਆ, "ਇਹ ਵਿਧਵਾ ਹੁਣ ਪਿੰਡ ਦੀਆਂ ਧੀਆਂ ਲਈ ਖ਼ਤਰਾ ਬਣ ਗਈ ਹੈ। ਰਾਤ ਨੂੰ ਕਿਸੇ ਦੇ ਨਾਲ ਫੜੀ ਗਈ। ਸਾਡੇ ਕੋਲ ਸਬੂਤ ਹੈ। ਹਰੀਆ ਖ਼ੁਦ ਦੱਸੇਗਾ।" ਹਰੀਆ ਲੰਗੜਾਉਂਦਾ ਹੋਇਆ ਆਇਆ। ਉਸਨੇ ਕਿਹਾ, "ਹਾਂ, ਮੈਂ ਉੱਥੇ ਗਿਆ ਸੀ। ਰੀਨਾ ਨੇ ਹੀ ਬੁਲਾਇਆ ਸੀ।" ਹਰੀਆ ਦੀ ਗੱਲ ਸੁਣ ਕੇ ਸਾਰੇ ਪਿੰਡ ਵਿੱਚ ਸਨਸਾਨੀ ਫੈਲ ਗਈ। ਇਹ ਸਭ ਸੁਣ ਕੇ ਸੰਜੇ ਦਾ ਖ਼ੂਨ ਖੌਲ ਗਿਆ। ਉਹ ਹਰੀਆ 'ਤੇ ਚੀਕਿਆ, "ਹਰੀਆ, ਤੈਨੂੰ ਤੇਰੇ ਭਗਵਾਨ ਦੀ ਸਹੁੰ, ਸੱਚ ਬੋਲ। ਤੇਰੇ ਇਸ ਝੂਠ ਕਾਰਨ ਇੱਕ ਅਬਲਾ ਨਾਰੀ ਬਦਨਾਮ ਹੋ ਜਾਵੇਗੀ।" ਸੰਜੇ ਦੀ ਗੱਲ ਸੁਣ ਕੇ ਹਰੀਆ ਨੇ ਅੱਖਾਂ ਝੁਕਾ ਲਈਆਂ। ਸੰਜੇ ਹੋਰ ਜ਼ੋਰ ਨਾਲ ਗਰਜਿਆ, "ਕੀ ਰੀਨਾ ਭਾਬੀ ਨੇ ਤੈਨੂੰ ਬੁਲਾਇਆ ਸੀ? ਸਭ ਨੂੰ ਦੱਸ, ਨਹੀਂ ਤਾਂ।" ਸੰਜੇ ਦਾ ਗੁੱਸਾ ਦੇਖ ਕੇ ਹਰੀਆ ਡਰ ਕੇ ਕੰਬਣ ਲੱਗਾ, "ਨਹੀਂ, ਮੈਨੂੰ ਠਾਕੁਰ ਨੇ ਭੇਜਿਆ ਸੀ। ਮੈਨੂੰ ਮਾਫ਼ ਕਰ ਦਿਓ।"
ਹਰੀਆ ਦੀ ਗੱਲ ਸੁਣ ਕੇ ਸਾਰੀ ਪੰਚਾਇਤ ਸੁੰਨ ਰਹਿ ਗਈ। ਸੰਜੇ ਨੇ ਭੀੜ ਵੱਲ ਦੇਖਦੇ ਹੋਏ ਕਿਹਾ, "ਹੁਣ ਦੱਸੋ, ਕੀ ਔਰਤ ਹੋਣਾ ਗੁਨਾਹ ਹੈ? ਕੀ ਵਿਧਵਾ ਹੋਣਾ ਅਪਰਾਧ ਹੈ? ਰੀਨਾ ਭਾਬੀ ਨੇ ਉਸ ਆਦਮੀ ਨੂੰ ਮਾਰ ਕੇ ਆਪਣੀ ਇੱਜ਼ਤ ਬਚਾਈ ਸੀ, ਇਸੇ ਦਾ ਉਸਨੇ ਬਦਲਾ ਲਿਆ ਹੈ ਅਤੇ ਤੁਸੀਂ ਸਭ ਨੇ ਕੀ ਕੀਤਾ? ਉਲਟਾ ਇੱਕ ਬੇਗੁਨਾਹ ਨੂੰ ਹੀ ਫਿਰ ਕਟਘਰੇ ਵਿੱਚ ਖੜ੍ਹਾ ਕਰ ਦਿੱਤਾ।" ਸੰਜੇ ਦੀ ਗੱਲ ਸੁਣ ਕੇ ਸਾਰੀ ਭੀੜ ਦੀਆਂ ਅੱਖਾਂ ਝੁਕ ਗਈਆਂ। ਜਦੋਂ ਠਾਕੁਰ ਨੂੰ ਲੱਗਾ ਕਿ ਹੁਣ ਉਸਦਾ ਪਲੜਾ ਹਲਕਾ ਹੋ ਰਿਹਾ ਹੈ ਤਾਂ ਉਹ ਖੜ੍ਹਦੇ ਹੋਏ ਬੋਲਿਆ, "ਇਹ ਸਭ ਝੂਠ ਹੈ, ਮੈਂ ਕਿਉਂ ਭੇਜਾਂਗਾ ਕਿਸੇ ਨੂੰ?" ਸੰਜੇ ਨੇ ਆਪਣਾ ਮੋਬਾਈਲ ਕੱਢਦੇ ਹੋਏ ਕਿਹਾ, "ਇਹ ਰਿੰਕੂ ਅਤੇ ਹਰੀਆ ਦੀ ਗੱਲਬਾਤ ਦਾ ਰਿਕਾਰਡ ਹੈ, ਮੈਂ ਆਪਣੇ ਫੋਨ ਵਿੱਚ ਕੀਤਾ ਸੀ ਰਿਕਾਰਡ।" ਸੰਜੇ ਨੇ ਕਿਹਾ, "ਜਦੋਂ ਇਹ ਦੋਵੇਂ ਆਪਸ ਵਿੱਚ ਗੱਲਾਂ ਕਰ ਰਹੇ ਸੀ ਤਾਂ ਮੈਂ ਉੱਧਰੋਂ ਹੀ ਜਾ ਰਿਹਾ ਸੀ। ਉਦੋਂ ਮੈਂ ਇਹ ਵੀਡੀਓ ਬਣਾ ਲਈ ਕਿਉਂਕਿ ਮੈਨੂੰ ਪਤਾ ਸੀ ਕਿ ਤੁਸੀਂ ਲੋਕ ਕੁਝ ਨਾ ਕੁਝ ਜ਼ਰੂਰ ਕਰੋਗੇ, ਇਸ ਲਈ ਮੈਂ ਸਬੂਤ ਪਹਿਲਾਂ ਹੀ ਜੁਟਾ ਲਏ ਸੀ ਅਤੇ ਹੁਣ ਪੁਲਿਸ ਕਦੇ ਵੀ ਆ ਸਕਦੀ ਹੈ, ਕਿਉਂਕਿ ਮੈਂ ਪੁਲਿਸ ਵੀ ਬੁਲਾ ਲਈ ਹੈ।" ਥੋੜ੍ਹੀ ਦੇਰ ਬਾਅਦ ਪੁਲਿਸ ਠਾਕੁਰ ਅਤੇ ਰਿੰਕੂ ਨੂੰ ਚੱਕ ਲੈ ਗਈ। ਫਿਰ ਮਮਤਾ ਜੀ ਖੜ੍ਹੀ ਹੋਈ, ਜੋ ਸਾਰੀ ਪੰਚਾਇਤ ਵਿੱਚ ਗਰਜਦੇ ਹੋਏ ਬੋਲੀ, "ਬੱਸ, ਬਹੁਤ ਹੋ ਗਿਆ ਮੇਰੀ ਨੂੰਹ ਨਾਲ ਖਿਲਵਾੜ। ਅੱਗੇ ਤੋਂ ਨਾ ਕੋਈ ਪੰਚਾਇਤ ਬੈਠੇਗੀ, ਨਾ ਮੇਰੀ ਨੂੰਹ 'ਤੇ ਕੋਈ ਉਂਗਲ ਚੱਕੇਗਾ। ਕਿਸੇ ਨੂੰ ਜੇ ਕੋਈ ਵੀ ਦਿੱਕਤ ਹੈ ਤਾਂ ਮੇਰੇ ਨਾਲ ਗੱਲ ਕਰੇਗਾ, ਕਿਉਂਕਿ ਰੀਨਾ ਮੇਰੀ ਨੂੰਹ ਨਹੀਂ, ਮੇਰੀ ਧੀ ਹੈ ਅਤੇ ਮੈਂ ਆਪਣੀ ਧੀ ਦੇ ਬਾਰੇ ਵਿੱਚ ਕੁਝ ਵੀ ਉਲਟੀ ਸਿੱਧੀ ਗੱਲ ਬਰਦਾਸ਼ਤ ਨਹੀਂ ਕਰ ਸਕਦੀ। ਇਹੀ ਅੱਜ ਦੀ ਪੰਚਾਇਤ ਵਿੱਚ ਮੇਰਾ ਫੈਸਲਾ ਹੈ ਅਤੇ ਇਹ ਫੈਸਲਾ ਅੰਤਿਮ ਹੈ। ਮੇਰੀ ਨੂੰਹ, ਮੇਰਾ ਘਰ, ਮੇਰੀ ਇੱਜ਼ਤ ਮੈਂ ਦੇਖਾਂਗੀ, ਕਿਸੇ ਨੂੰ ਵਿਚਕਾਰ ਪੈਣ ਦੀ ਕੋਈ ਲੋੜ ਨਹੀਂ।" ਸੱਸ ਦੀਆਂ ਗੱਲਾਂ ਸੁਣ ਕੇ ਰੀਨਾ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਇਸ ਵਾਰ ਇਹ ਹੰਝੂ ਹਾਰ ਦੇ ਨਹੀਂ, ਜਿੱਤ ਦੇ ਸੀ, ਕਿਉਂਕਿ ਨਾ ਜਾਣੇ ਕਿੰਨੀ ਵਾਰ ਪੰਚਾਇਤ ਬੈਠੀ, ਨਾ ਜਾਣੇ ਕਿੰਨੀ ਵਾਰ ਰੀਨਾ ਨੂੰ ਆਪਣੀ ਬੇਗੁਨਾਹੀ ਦਾ ਸਬੂਤ ਦੇਣਾ ਪਿਆ। ਆਖਰਕਾਰ ਪੰਚਾਇਤ ਨੇ ਵੀ ਰੀਨਾ ਤੋਂ ਮਾਫ਼ੀ ਮੰਗੀ ਅਤੇ ਹੁਣ ਉਸਨੂੰ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਣ ਦਾ ਹੱਕ ਵੀ ਮਿਲ ਗਿਆ ਇਸ ਪਰੰਪਰਾਵਾਂ ਨਾਲ ਭਰੇ ਸਮਾਜ ਵਿੱਚ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।